ਨਾਮ ਦੇ ਵਣਜਾਰੇ, ਸਤਿਗੁਰੂ ਨਾਮ ਦੇ ਵਣਜਾਰੇ। ਨਾਮ ਦੇ ਵਣਜਾਰੇ, ਸਤਿਗੁਰੂ ਨਾਮ ਦੇ ਵਣਜਾਰੇ। ਸਤਸੰਗ ਕਰ ਰੂਪੀ ਹੀਰੇ ਜਗ ਤੇ ਖਿਲਾਰੇ। ਸਤਸੰਗ ਕਰ ਰੂਪੀ ਹੀਰੇ ਜਗ ਤੇ ਖਿਲਾਰੇ। ਨਾਮ ਦੇ ਵਣਜਾਰੇ, ਸਤਿਗੁਰੂ ਨਾਮ ਦੇ ਵਣਜਾਰੇ। ਨਾਮ ਦੇ ਵਣਜਾਰੇ, ਸਤਿਗੁਰੂ ਨਾਮ ਦੇ ਵਣਜਾਰੇ। ਖੁਸ਼ੀ ਖੁਸ਼ੀ ਸਤਸੰਗ ਸੁਣਦੀਆਂ ਸੰਗਤਾਂ, ਸੇਵਾ ਕਰਨ ਲੰਗਰ ਖਾਵਣ ਬਨ ਬਨ ਪੰਗਤਾਂ। ਖੁਸ਼ੀ ਖੁਸ਼ੀ ਸਤਸੰਗ ਸੁਣਦੀਆਂ ਸੰਗਤਾਂ, ਸੇਵਾ ਕਰਨ ਲੰਗਰ ਖਾਵਣ ਬਨ ਬਨ ਪੰਗਤਾਂ। ਗੁਰੂ ਜੀ ਦੀ ਦਇਆ ਫਸੇ ਕਾਜਾਂ ਨੂੰ ਸਵਾਰੇ। ਗੁਰੂ ਜੀ ਦੀ ਦਇਆ ਫਸੇ ਕਾਜਾਂ ਨੂੰ ਸਵਾਰੇ। ਨਾਮ ਦੇ ਵਣਜਾਰੇ, ਸਤਿਗੁਰੂ ਨਾਮ ਦੇ ਵਣਜਾਰੇ। ਨਾਮ ਦੇ ਵਣਜਾਰੇ, ਸਤਿਗੁਰੂ ਨਾਮ ਦੇ ਵਣਜਾਰੇ। ਇਹੋ ਜਿਹਾ ਰੁਤਬਾ ਏ ਸੱਚੀ ਸਰਕਾਰ ਦਾ, ਜਿੱਤ ਨਾਲੋਂ ਵੱਧ ਮਜ਼ਾ ਆਵੇ ਇੱਥੇ ਹਾਰ ਦਾ। ਇਹੋ ਜਿਹਾ ਰੁਤਬਾ ਏ ਸੱਚੀ ਸਰਕਾਰ ਦਾ, ਜਿੱਤ ਨਾਲੋਂ ਵੱਧ ਮਜ਼ਾ ਆਵੇ ਇੱਥੇ ਹਾਰ ਦਾ। ਸਮਰੱਥ ਗੁਰੂ ਦੇਵੇ ਸਭ ਨੂੰ ਸਹਾਰੇ। ਸਮਰੱਥ ਗੁਰੂ ਦੇਵੇ ਸਭ ਨੂੰ ਸਹਾਰੇ। ਨਾਮ ਦੇ ਵਣਜਾਰੇ, ਸਤਿਗੁਰੂ ਨਾਮ ਦੇ ਵਣਜਾਰੇ। ਨਾਮ ਦੇ ਵਣਜਾਰੇ, ਸਤਿਗੁਰੂ ਨਾਮ ਦੇ ਵਣਜਾਰੇ। ਦਿਲ ਹਾਲ ਜਾਣਨ ਲਈ ਉਹ ਪੁੱਛਦਾ ਸਵਾਲਾਂ ਨੂੰ, ਕੱਢ ਦਿੰਦਾ ਹੱਲ ਦੇ ਦੇ ਮਿੱਠੀਆਂ ਮਿਸਾਲਾਂ ਨੂੰ। ਦਿਲ ਹਾਲ ਜਾਣਨ ਲਈ ਉਹ ਪੁੱਛਦਾ ਸਵਾਲਾਂ ਨੂੰ, ਕੱਢ ਦਿੰਦਾ ਹੱਲ ਦੇ ਦੇ ਮਿੱਠੀਆਂ ਮਿਸਾਲਾਂ ਨੂੰ। ਮਨ ਦੀਆਂ ਮੌਜਾਂ ਸੰਗਤਾਂ ਲੱਗਦੇ ਭੰਡਾਰੇ। ਮਨ ਦੀਆਂ ਮੌਜਾਂ ਸੰਗਤਾਂ ਲੱਗਦੇ ਭੰਡਾਰੇ। ਨਾਮ ਦੇ ਵਣਜਾਰੇ, ਸਤਿਗੁਰੂ ਨਾਮ ਦੇ ਵਣਜਾਰੇ। ਨਾਮ ਦੇ ਵਣਜਾਰੇ, ਸਤਿਗੁਰੂ ਨਾਮ ਦੇ ਵਣਜਾਰੇ। ਸਤਸੰਗ ਕਰ ਰੂਪੀ ਹੀਰੇ ਜਗ ਤੇ ਖਿਲਾਰੇ। ਸਤਸੰਗ ਰੂਪੀ ਹੀਰੇ ਜਗ ਤੇ ਖਿਲਾਰੇ। ਨਾਮ ਦੇ ਵਣਜਾਰੇ, ਸਤਿਗੁਰੂ ਨਾਮ ਦੇ ਵਣਜਾਰੇ। ਨਾਮ ਦੇ ਵਣਜਾਰੇ, ਸਤਿਗੁਰੂ ਨਾਮ ਦੇ ਵਣਜਾਰੇ।